ਰਾਜੂ ਸ਼ਰਮਾ, ਸੈਫਰਨ ਕਲੋਨੀ। ਸੈਫਰਨ 'ਚ ਸਾਡੀ ਗੱਡੀ ਸਪਲਾਈ ਤੋਂ ਆ ਰਹੀ ਸੀ ਪਰਸੋਂ ਰਾਤ, ਤੇ ਸਾਡੀ ਗੱਡੀ ਦੇ ਨੀਚੇ ਅਵਾਰਾ ਕੁੱਤਾ ਆ ਗਿਆ ਇੱਕ, ਮਰ ਗਿਆ। ਉਹ ਜਿੱਥੇ ਮਤਲਬ ਇਹ ਹੈਪਨਿੰਗ ਹੋਈ, ਉੱਥੇ ਅ, ਵਧਵਾ ਰਾਈਸ ਮਿਲ ਵਾਲਿਆਂ ਦਾ ਘਰ ਸੀਗਾ, ਸ਼ਿਵ ਵਧਵਾ ਜੀ ਦਾ। ਉਹ ਘਰੋਂ ਬਾਹਰ ਨਿਕਲ ਕੇ ਮੇਰੇ ਡਰਾਈਵਰ ਨੂੰ ਡਰਾਉਣ ਧਮਕਾਉਣ ਲੱਗ ਪਏ, ਉਹਨੂੰ ਬੋਲਣ ਲੱਗ ਪਏ। ਉਹਨੂੰ ਕਹਿੰਦੇ, ਇਹਨੂੰ ਕੁੱਤੇ ਨੂੰ ਚੱਕ ਕੇ ਮਿੱਟੀ 'ਚ ਦੱਬ ਦੇ। ਉਹਨੇ ਕਿਹਾ ਵੀ ਮੈਨੂੰ ਕਹੀ ਦੇ ਦਿਓ, ਮੈਂ ਦੱਬ ਦਿੰਦਾ ਵਾਂ। ਕਹਿੰਦੇ, ਤੂੰ ਆਪਣੇ ਘਰੋਂ ਲੈ ਕੇ ਆ। ਉਹ ਸਾਡੇ ਕੋਲ ਸਾਡੇ ਘਰ ਪਹੁੰਚਿਆ। ਜਦੋਂ ਸਾਡੇ ਫਲੈਟ 'ਚ ਪਹੁੰਚਿਆ, ਇਹਨਾਂ ਨੇ ਪੰਜ ਛੇ ਜਣੇ, ਸਾਰੀ ਫੈਮਿਲੀ ਇਕੱਠੀ ਹੋ ਕੇ ਆ ਕੇ, ਵਿੱਚ ਇਹਨਾਂ ਦੀ ਨੂੰਹ ਸੀਗੀ ਵਧਵਾਈ ਦੀ, ਦੋਨੋਂ ਬੇਟੇ ਸੀਗੇ, ਪੋਤੇ ਸੀ, ਸਾਰੇ ਉੱਥੇ ਆ ਕੇ ਸਾਡੇ ਫਲੈਟ ਦੇ ਅੰਦਰ ਆ ਗਏ। ਹੱਥੋਂ ਪਾਈ ਸਾਡੇ ਨਾਲ ਗਾਲੀ ਗਲੋਚ ਕਰਨ ਲੱਗ ਪਏ। ਉੱਥੋਂ ਅ, ਇਹਨਾਂ ਦੀ ਜਿਹੜੀ ਨੂੰਹ ਸੀਗੀ, ਅ, ਇਹਨਾਂ ਦੇ ਬੇਟੇ ਦੀ ਵਾਈਫ ਸੀਗੀ, ਉਹਨੇ ਸਾਡੇ ਜਿੰਨੇ EMPLOYEE ਪੰਜ ਛੇ ਜਣੇ ਅੰਦਰ ਬੈਠੇ ਸੀ, ਸਾਰਿਆਂ ਦੇ ਥੱਪੜ ਮਾਰਨ ਲੱਗ ਪਈ। ਥੱਪੜ ਮਾਰ ਕੇ ਇਹਨਾਂ ਨੇ ਮਤਲਬ ਸਾਨੂੰ ਸਾਰਿਆਂ ਨੂੰ ਡਰਾਇਆ ਧਮਕਾਇਆ, ਗਾਲੀ ਗਲੋਚ ਕੀਤਾ, ਤੇ ਸਾਡੇ ਡਰਾਈਵਰ ਨੂੰ ਤੇ ਸਾਡੇ ਸੇਲਜ਼ਮੈਨ ਨੂੰ, ਜਿਹੜਾ ਉਸ ਟਾਈਮ ਗੱਡੀ ਡਰਾਈਵ ਕਰਦਾ ਪਿਆ ਸੀ, ਥਾਣੇ ਫੜਾਤਾ ਤੇ ਕੁੱਟਿਆ ਮਾਰਿਆ, ਸਾਡੇ ਡਾਂਗਾ ਮਾਰੀਆਂ। ਇਹਨਾਂ ਦਾ ਜਿਹੜਾ ਬੇਟਾ ਸੀ, ਉਹਨੇ ਸਿਕਿਉਰਿਟੀ ਗਾਰਡ ਕੋਲੋਂ ਡਾਂਗਾ ਖੋਹ ਕੇ ਮੇਰੇ ਮੇਰੇ ਸੇਲਜ਼ਮੈਨ ਦੇ ਤੇ ਅ, ਸਾਡਾ ਜਿਹੜਾ ਡਰਾਈਵਰ ਸੀਗਾ, ਉਹਦੇ ਡਾਂਗਾ ਮਾਰ ਕੇ ਸਾਰੇ ਨੀਲ ਪਾਤੇ। ਅਸੀਂ ਹਸਪੀਟਲ ਗਏ, ਜਾ ਕੇ ਐਡਮਿਟ ਹੋਏ, ਤੇ ਇਹ ਮਤਲਬ ਸਾਰੇ ਪੁਲਿਸ ਸਟੇਸ਼ਨ ਆਏ। ਫਿਰ ਉਹ ਹੁਣ ਕਾਰਵਾਈ ਇਹਨਾਂ ਤੇ ਇਹੀ ਮੰਗ ਕਰਦੇ ਹਾਂ ਵੀ ਸਾਡੀ ਜਲਦੀ ਤੋਂ ਜਲਦੀ ਕਾਰਵਾਈ ਹੋਵੇ ਤੇ ਇਹਨਾਂ ਦੀ ਅਰੈਸਟ ਪਵੇ।
ਵੀਰ ਜੀ, ਕੀ ਮਾਮਲਾ ਜਿਹੜਾ ਸੈਫਰਨ ਕਲੋਨੀ ਦੇ ਵਿੱਚ?
ਸਰ, ਮਿਤੀ ਤੇਰਾਂ ਗਿਆਰਾਂ ਪੱਚੀ ਨੂੰ ਨਾ ਵਕਤ ਕਰੀਬ ਸਾਢੇ ਅੱਠ ਵਜੇ ਸਾਨੂੰ ਪੁਲਿਸ ਨੂੰ ਕੰਟਰੋਲ ਰੂਮ ਤੋਂ ਰਾਹੀਂ ਕਾਲ ਆਉਂਦੀ ਆ ਵੀ ਸੈਫਰਨ ਕਲੋਨੀ ਵਿੱਚ ਇੱਕ ਅਵਾਰਾ ਕੁੱਤੇ ਦਾ ਬੱਚਾ ਗੱਡੀ ਹੇਠ ਆ ਗਿਆ ਵਾ, ਇਸ ਨੂੰ ਲੈ ਕੇ ਦੋ ਪਾਰਟੀਆਂ ਦਾ ਤਕਰਾਰ ਹੋਇਆ ਤੇ ਮੌਕਾ ਤੇ ਪਹੁੰਚੋ। ਅਸੀਂ ਸਮੇਤ ਇੱਕ ਸੌ ਬਾਰਾਂ ਪੁਲਿਸ ਪਾਰਟੀ ਲੈ ਕੇ ਮੌਕਾ ਤੇ ਪਹੁੰਚੇ ਆ ਜੀ। ਉੱਥੇ ਜੋ ਦੇਖਿਆ, ਦੋ ਪਾਰਟੀਆਂ, ਇੱਕ ਪਾਰਟੀ ਸ਼ਿਵ ਕੌਰ ਵਧਵਾ ਜੀ ਤੇ ਨਾਲ ਉਹਦੇ ਬੇਟੇ ਨਕਲ ਤੇ ਅਖਲ, ਤੇ ਦੂਸਰੇ ਬੰਨੇ ਇਹਦਾ ਮੁੰਡਾ ਰਾਜੂ ਆ ਤੇ ਉਹਦਾ ਸਨ of Raman Kumar, ਉਹ ਵੀ ਉਸੇ ਕਲੋਨੀ ਦਾ ਵਸਨੀਕ ਸੀਗਾ, ਉਹ ਬਿਜ਼ਨਸਮੈਨ ਬੰਦਾ। ਤੇ ਉੱਥੇ ਸਾਰੇ ਦੋਨਾਂ ਪਾਰਟੀਆਂ ਦਾ ਆਪਸੀ ਕੁੱਤੇ ਨੂੰ ਲੈ ਕੇ, ਉਹਨੂੰ ਦੱਬਣ ਨੂੰ ਲੈ ਕੇ ਤਕਰਾਰ ਹੋਇਆ ਜੀ। ਜਦੋਂ ਤਕਰਾਰ ਹੋਇਆ ਤਾਂ ਅਸੀਂ ਦੋਨਾਂ ਪਾਰਟੀਆਂ ਨੂੰ ਸ਼ਾਂਤ ਕਰਕੇ, ਰਾਜੂ ਦੇ ਦੋ ਜਿਹੜੇ ਵਰਕਰ ਸੀਗੇ, ਉਹਨਾਂ ਦੇ ਐਲੀਗੇਸ਼ਨ ਸੀਗਾ ਵੀ ਇਹ ਬਾਹਰੋਂ ਆਏ ਆ ਤੇ ਇਹਨਾਂ ਨੇ ਕੋਈ ਗਲਤ ਹਰਕਤਾਂ ਕੀਤੀਆਂ, ਉਹਨਾਂ ਦੇ ਖਿਲਾਫ ਕੰਪਲੇਂਟ ਦਿੱਤੀ ਸਾਨੂੰ ਸ਼ਿਵ ਕੁਮਾਰ ਜੀ ਉਹਨਾਂ ਨੇ ਜੀ। ਅਸੀਂ ਉਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕਰਕੇ ਉਹਨੂੰ ਪੇਸ਼ ਕੀਤਾ ਤੇ ਕੱਲ ਸਾਨੂੰ ਰਾਜੂ ਸਨ of Raman Kumar ਨੇ ਸਟੇਟਮੈਂਟ ਲਿਖਾਈ ਆ, ਦੋ ਬੰਦਿਆਂ ਦੇ ਸੱਟਾਂ ਵੱਜੀਆਂ, ਸ਼ਾਨ ਵਰਮਾ ਤੇ ਰਮਨ ਕੁਮਾਰ ਦੇ ਐਮ ਆਰ ਮਸੂਲ ਹੋਈਆਂ ਜੀ। ਉਹਦੇ ਸਬੰਧ ਵਿੱਚ ਅਸੀਂ ਇਹਦੀ ਸਟੇਟਮੈਂਟ ਲੈ ਕੇ ਐਫ ਆਈ ਆਰ ਨੰਬਰ ਦੋ ਸੌ ਤਰਵੰਜਾ ਮਿਤੀ ਚੌਦਾਂ ਗਿਆਰਾਂ ਪੱਚੀ ਦਰਜ ਕੀਤੀ ਹੈ ਜੀ। ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਤੇ ਬਿਲਕੁਲ ਮਾਮਲਾ ਇਸ ਵੇਲੇ ਹੁਣ ਤਾਂ ਸ਼ਾਂਤ ਹੈ ਜੀ। ਦੋਨਾਂ ਪਾਰਟੀਆਂ ਦੇ ਗ੍ਰਿਫਤਾਰੀ ਕੀਤੀ ਹੈ।
ਕਿੰਨੇ ਕੁ ਵਜੇ ਦੀ ਘਟਨਾ ਸੀ?
ਸਰ, ਇਹ ਤੇਰਾਂ ਦੇ ਸਾਢੇ ਅੱਠ ਤੋਂ ਨੌਂ ਵਜੇ ਦੇ ਦਰਮਿਆਨ ਹੋਈ ਹੈ ਜੀ।
ਤੇ ਅਹ,
ਰਾਜੂ ਦਾ ਉੱਥੇ ਘਰ ਵੀ ਆ ਤੇ ਰਾਜੂ ਦਾ ਇੱਕ ਫ- ਅ- ਅ- ਆਪਣਾ ਫਲੈਟ ਵੀ ਉੱਥੇ ਆ ਜੀ ਅਪਾਰਟਮੈਂਟ। ਉਹਦੇ ਥੱਲੇ ਜਿਹੜੀ ਸਾਡੇ ਕੋਲ ਰਾਜੂ ਨੇ ਸਾਨੂੰ ਵੀਡੀਓ ਦਿੱਤੀਆਂ ਵਾ, ਪੇਸ਼ ਕੀਤੀਆਂ, ਉਹਦੇ ਵਿੱਚ ਇਹ ਜਿਹੜੀ ਦੂਜੀ ਪਾਰਟੀ ਆ ਜੀ, ਇਹ ਸ਼ਿਵ ਕੌਰ ਵਧਵਾ, ਨਿਖਿਲ ਵਧਵਾ ਤੇ ਉਹਦੇ ਨਿਖਿਲ ਵਧਵਾ ਦੇ ਬੇਟੇ ਜਿਹੜੇ ਆ ਤੇ ਉਹਦੇ ਇੱਕ ਲੇਡੀ ਆ, ਉਸ ਦਾ ਸਾਨੂੰ ਨਾਂ ਨਹੀਂ ਸਾਹਮਣੇ ਆਇਆ। ਤੇ ਇਹ ਉੱਥੇ ਜਾ ਕੇ ਉਹਦੇ ਫਲੈਟ ਦੇ ਵਿੱਚ ਜ- ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਤਹਿਸ ਵਿੱਚ ਇਹਨਾਂ ਦੀ ਗੁੱਥਮ ਗੁੱਥੀ ਹੋਣ ਰਹੇ ਹੋਏ ਆ। ਉਹ ਸਾਡੇ ਕੋਲ ਵੀਡੀਓ ਆਈ ਆ, ਪਾਰਟ ਆਫ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਕਰ ਰਹੇ ਆ।
ਕਿੰਨੇ ਬੰਦਿਆਂ ਦੇ ਮਾਮਲਾ?
ਸਰ, ਮਾਮਲਾ ਤਿੰਨ ਬੰਦੇ ਆ ਤੇ ਬਾਈ ਨੇਮ ਹੈ ਜੀ, ਤੇ ਇੱਕ ਲੇਡੀ ਆ ਤੇ ਦੋ ਅਣਪਛਾਤਿਆਂ ਦੇ ਖਿਲਾਫ ਦਰਜ ਹੋਇਆ। ਨਹੀਂ ਸਰ, ਅਰੈਸਟ ਨਹੀਂ ਹਜੇ ਪਈ, ਅਜੇ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਵਾ ਤੇ ਅਰੈਸਟ ਇਨਵੈਸਟੀਗੇਸ਼ਨ ਕਰ ਰਹੇ, ਅਰੈਸਟ ਪਾਵਾਂਗੇ ਜੀ। ਸਰ, ਐਫ ਆਈ ਆਰ ਇੱਕ ਇਹ ਸ਼ਿਵ ਕੁਮਾਰ ਵਧਵਾ ਜੀ, ਉਹਦੇ ਬੇਟੇ ਨਿਖਿਲ ਵਧਵਾ ਤੇ ਵਿਖਲ ਵਧਵਾ ਤੇ ਇੱਕ ਉਹਨਾਂ ਦੀ ਲੇਡੀ ਆ ਤੇ ਦੋ ਅਣਪਛਾਤੇ ਬੰਦੇ ਆ। ਇਹ ਮੁਕੱਦਮਾ ਨੰਬਰ ਦੋ ਸੌ ਤਰਵੰਜਾ ਬਟਾ ਪੱਚੀ ਥਾਣਾ ਸਦਰ ਕਪੂਰਥਲਾ ਵਿਖੇ ਦਰਜ ਹੋਇਆ ਜੀ।